ਹਾਂਜੀ, ਸਤਿ ਸ਼੍ਰੀ ਅਕਾਲ ਜੀ। Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਜਿਹੜਾ ਆਪਣਾ ਵਲੌਗ ਹੈ, ਬਹੁਤ ਹੀ ਵਧੀਆ ਇੱਕ ਸਵੀਟ ਡਿਸ਼ ਤੇ ਆ। ਤੇ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਮੇਰੇ ਕੋਲ ਗਾਜਰਾਂ ਆ ਤੇ ਅੱਜ ਆਪਾਂ ਬਣਾ ਰਹੇ ਆ gajar ka halwa, ਯਾਨੀ ਕਿ ਗਜਰੇਲਾ, ਬਿਨਾਂ ਇਹਨੂੰ ਕੱਦੂਕਸ ਕੀਤੇ ਹੋਏ, ਕਿਉਂਕਿ ਮੈਂ ਪਹਿਲਾਂ ਜਿੰਨੇ ਵੀ ਆਪਾਂ ਗਜਰੇਲਾ ਮੈਂ ਬਣਾਉਂਦੀ ਰਹੀ ਹਾਂ, ਉਹ ਇਹਨੂੰ ਪਚਰ ਕੇ ਬਣਾਉਂਦੀ ਰਹੀ ਹਾਂ ਤੇ ਅੱਜ ਮੈਂ ਫਸਟ ਟਾਈਮ ਇਹਨੂੰ ਬਿਨਾਂ ਪਚਰੇ ਇਹਦਾ ਹਲਵਾ ਬਣਾਉਂਗੀ, ਗਜਰੇਲਾ ਬਣਾਉਂਗੀ। ਤੇ ਤੁਸੀਂ ਵੀ ਬਣੇ ਰਹੋ ਵਲੌਗ ਦੇ ਨਾਲ, ਪੂਰਾ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ। ਤੇ ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ ਜੀ, ਤਾਂ ਜੋ ਮੈਂ ਤੁਹਾਡੇ ਲਈ ਅੱਗੇ ਤੋਂ ਵੀ ਵਧੀਆ ਤੋਂ ਵਧੀਆ ਵਲੌਗ ਲੈ ਕੇ ਆਉਂਦੀ ਰਵਾਂ, ਠੀਕ ਆ ਜੀ। ਚਲੋ ਆਪਾਂ ਹੁਣ ਕਰਦੇ ਹਾਂ ਵਲੌਗ ਸਟਾਰਟ। ਤੇ ਇੱਥੇ ਮੈਂ ਇੱਕ ਕਿਲੋ ਲਈਆਂ ਆ ਗਾਜਰਾਂ ਤੇ ਇਹਨੂੰ ਆਪਾਂ ਧੋ ਲਿਆ ਹੈ ਚੰਗੀ ਤਰ੍ਹਾਂ ਤੇ ਹੁਣ ਇਹਨੂੰ ਮੈਂ ਛਿੱਲ ਕੇ ਤਾਂ ਫਿਰ ਬਾਕੀ ਤੁਹਾਨੂੰ ਅੱਗੇ ਦਾ ਪ੍ਰੋਸੈਸ ਦੱਸੂੰਗੀ। ਤੇ ਉਸ ਤੋਂ ਬਾਅਦ ਪਹਿਲਾਂ ਆਪਾਂ ਰੱਖ ਦਈਏ ਦੁੱਧ ਜਿਹੜਾ ਆ, ਉਹ ਆਪਾਂ ਰੱਖ ਦੇਣਾ ਬਾਹਰ ਚੁੱਲ੍ਹੇ ਤੇ। ਤਾਂ ਦੋ ਕਿਲੋ ਮੈਂ ਦੁੱਧ ਲਿਆ, ਇੱਕ ਕਿਲੋ ਗਾਜਰਾਂ ਆ ਤੇ ਕਰਦੇ ਆ ਆਪਣਾ ਪ੍ਰੋਸੈਸ ਜਿਹੜਾ gajar ka halwa, ਯਾਨੀ ਕਿ ਗਜਰੇਲੇ ਦਾ ਕੰਮ ਸਟਾਰਟ, ਠੀਕ ਆ ਜੀ। ਇੱਥੇ ਆਪਾਂ ਲੈ ਲਿਆ ਆ ਦੋ ਕਿਲੋ ਦੁੱਧ ਤੇ ਇਹਨੂੰ ਆਪਾਂ ਕੜਾਹੀ ਦੇ ਵਿੱਚ ਪਾ ਕੇ ਤੇ ਬਾਹਰ ਚੁੱਲ੍ਹੇ ਤੇ ਰੱਖ ਦੇਣਾ ਆ, ਤਾਂ ਕਿ ਜਿਹੜੀਆਂ ਆਪਣੀਆਂ ਗਾਜਰਾਂ ਜਦ ਤੱਕ ਹੋਣ ਤੇ ਇਹ ਜਿਹੜਾ ਦੁੱਧ ਆ ਬਾਹਰ ਆਪਾਂ ਚੁੱਲ੍ਹੇ ਤੇ ਰੱਖ ਦੇਣਾ ਤੇ ਰਿੱਝੀ ਜਾਵੇ, ਤਾਂ ਇਹਦਾ ਜਿਹੜਾ ਕੜ ਕੜ ਕੇ ਖੋਆ ਬਣ ਜਾਵੇ। ਇਹ ਦੋ ਕਿਲੋ ਦੁੱਧ ਆਪਾਂ ਲੈ ਲਿਆ। ਹਾਂਜੀ, ਆਪਾਂ ਜਿਹੜਾ ਦੁੱਧ ਸੀਗਾ ਕੜਾਹੀ ਦੇ ਵਿੱਚ ਪਾਇਆ ਤੇ ਉਹ ਆਪਾਂ ਕੜਾਹੀ ਚੁੱਲ੍ਹੇ ਤੇ ਰੱਖ ਦਿੱਤੀ ਆ ਤੇ ਕੋਲ ਮੈਂ ਬਿਠਾਇਆ ਸਿਮਰਨ ਨੂੰ ਤੇ ਸਿਮਰਨ ਲੱਗੀ ਆ ਹੌਲੀ ਹੌਲੀ ਇਹਦੇ ਵਿੱਚ ਕੜਛੀ ਚਲਾਉਣ। ਤੇ ਇਹ 'ਚ ਕੜਛੀ ਚਲਾਉਂਦੇ ਰਹਿਣ ਨਾਲ ਜਿਹੜਾ ਖੋਆ ਆ ਉਹ ਜਲਦੀ ਬਣ ਕੇ ਤਿਆਰ ਹੋ ਜਾਂਦਾ ਆ। ਤੇ ਜਦ ਤੱਕ ਆਪਾਂ ਜਿਹੜਾ ਗਾਜਰਾਂ ਦਾ ਆ ਪ੍ਰੋਸੈਸ ਉਹ ਕਰਦੇ ਆ ਤਿਆਰ। ਇੱਥੇ ਆਪਾਂ ਇੱਕ ਕਿਲੋ ਗਾਜਰਾਂ ਲਈਆਂ ਤੇ ਇਹਨੂੰ ਮੈਂ ਪਹਿਲਾਂ ਛਿੱਲ ਲੂੰਗੀ ਗਾਜਰਾਂ ਨੂੰ। ਜੇ ਤੁਹਾਨੂੰ ਵਿੱਚੋਂ ਗਾਜਰ ਕੋਈ ਵੀ ਖਰਾਬ ਲੱਗਦੀ ਹੈ, ਤੁਸੀਂ ਉੱਥੋਂ ਉਹਨੂੰ ਕੱਟ ਕਰ ਸਕਦੇ ਆ। ਤੇ ਆਪਾਂ ਜਿਹੜਾ ਆ ਇਹਦਾ ਪਾਰਟ ਆ ਆਹ ਵਾਲਾ, ਇਹ ਆਪਾਂ ਉਤਾਰ ਦੇਣਾ ਆ।
ਸਗਲ ਸਮਗਰੀ ਜਾ ਕਾ ਭਲਾ, ਆਪਨ ਜਸ ਆਪ ਹੀ ਸੁਣਾ। ਆਵਨ ਜਾਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਸੰਗ ਹੈ, ਜੋ ਤਿਸ ਕਹਿਣਾ ਸੋ ਆਪੇ ਕਹੈ। ਆਗਿਆ ਆਵੈ ਆਗਿਆ ਜਾਏ, ਨਾਨਕ ਜਨ ਭਾਵੈ ਤਾਂ ਲਏ ਸਮਾਏ। ਇਸ ਬਿਧ ਹੋਏ ਸੋ ਨਾਹੀ ਗੁਰਾ, ਹੋਰੈ ਕਹੋ ਤਿਨੈ।
ਇਸੇ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਜਿਹੜੀਆਂ ਉਹ ਛਿੱਲ ਲੈਣੀਆਂ ਤੇ ਉਹਨਾਂ ਦੇ ਜਿਹੜੇ ਪਿਛਲਾ ਪਾਰਟ ਆ ਉਹ ਆਪਾਂ ਕੱਟ ਦੇਣਾ ਨਾਲੋਂ।
ਹਾਂਜੀ, ਗਾਜਰਾਂ ਆਪਣੀਆਂ ਛਿੱਲ ਹੋ ਗਈਆਂ ਆ ਤੇ ਹੁਣ ਆਪਾਂ ਜਿਹੜੇ ਕੁੱਕਰ ਲੈਣਾ ਤੇ ਕੁੱਕਰ ਦੇ ਵਿੱਚ ਆਪਾਂ ਇਦਾਂ ਸਾਬਤੀਆਂ ਹੀ ਗਾਜਰਾਂ ਜਿਹੜੀਆਂ ਉਹ ਰੱਖ ਦੇਣੀਆਂ ਆ। ਜਿੰਨੀਆਂ ਵੀ ਆਪਾਂ ਗਾਜਰਾਂ ਆ, ਸਾਰੀਆਂ ਕੁੱਕਰ ਦੇ ਵਿੱਚ ਪਾ ਦੇਣੀਆਂ। ਹਾਂਜੀ, ਤੁਸੀਂ ਦੇਖ ਸਕਦੇ ਆ ਕਿ ਗਾਜਰਾਂ ਆਪਾਂ ਕੁੱਕਰ ਦੇ ਵਿੱਚ ਪਾਤੀਆਂ ਤੇ ਇਹਦੇ ਵਿੱਚ ਆਪਾਂ ਹੁਣ ਅੱਧਾ ਕੱਪ ਜਿਹੜਾ ਆ ਉਹ ਪਾਣੀ ਦਾ ਪਾਵਾਂਗੇ। ਅੱਧੇ ਕੱਪ ਤੋਂ ਵੀ ਥੋੜਾ ਜਿਹਾ ਬਚ ਗਿਆ ਆ, ਜ਼ਿਆਦਾ ਨਹੀਂ ਪਾਉਣਾ ਕਿਉਂਕਿ ਇਹਨਾਂ ਨੇ ਆਪਣੀ ਭਾਫ ਦੇ ਨਾਲ ਹੀ ਹੋ ਜਾਣਾ ਆ, ਫਿਰ ਇਹਨਾਂ ਨੇ ਆਪਣਾ ਪਾਣੀ ਜਿਹੜਾ ਉਹ ਛੱਡ ਦੇਣਾ ਆ। ਤੇ ਹੁਣ ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਜਿਹੜਾ ਆ ਉਹ ਨਮਕ ਦਾ ਪਾਵਾਂਗੇ। ਠੀਕ ਆ ਜੀ, ਇਹਨੂੰ ਹੁਣ ਆਪਾਂ ਰੱਖਾਂਗੇ ਗੈਸ ਤੇ, ਦੋ ਸੀਟੀਆਂ ਲਵਾਵਾਂਗੇ ਇਹਨੂੰ ਗੈਸ ਤੇ ਰੱਖ ਕੇ। ਆਪਾਂ ਜੀ ਹੁਣ ਗੈਸ ਦੇ ਉੱਤੇ ਕੁੱਕਰ ਰੱਖ ਦਿੱਤਾ, ਇਹਦੇ ਵਿੱਚ ਗਾਜਰਾਂ ਪਾ ਦਿੱਤੀਆਂ ਤੇ ਇਹਨੂੰ ਸਿਰਫ ਆਪਾਂ ਦੋ ਸੀਟੀਆਂ ਲਵਾਉਣੀਆਂ। ਤੇ ਜਦ ਤੱਕ ਆਪਾਂ ਬਾਹਰ ਦੇਖਦੇ ਹਾਂ ਚੁੱਲ੍ਹੇ ਤੇ ਆਪਾਂ ਜਿਹੜਾ ਦੁੱਧ ਰੱਖਿਆ ਹੋਇਆ ਹੈਗਾ ਉਹਦਾ ਖੋਆ ਬਣ ਗਿਆ ਕਿ ਨਹੀਂ, ਉਹ ਕਿਉਂਕਿ ਕੋਲ ਸਿੰਮੀ ਬੈਠੀ ਆ ਤੇ ਉਹ ਲੱਗੀ ਉਹ ਖੋਆ ਬਣਾਉਣ, ਤੇ ਆਪਾਂ ਜਦ ਤੱਕ ਦੇਖਦੇ ਹਾਂ ਬਾਹਰ ਤੇ ਇਹਨੂੰ ਦੋ ਸੀਟੀਆਂ ਵੱਜਣ ਦੀ ਵੇਟ ਕਰਦੇ ਹਾਂ। ਠੀਕ ਆ ਜੀ, ਆਜੋ ਚੱਲਦੇ ਹਾਂ। ਹਾਂਜੀ, ਇੱਧਰ ਖੋਆ ਵੀ ਬਣ ਕੇ ਤਿਆਰ ਹੋ ਚੱਲਾ ਆ, ਬਸ ਇਹਨੂੰ ਹੋਰ ਪੰਜ ਦਸ ਮਿੰਟ ਲੱਗਣੇ ਆ। ਤੇ ਦੋ ਕਿਲੋ ਦੁੱਧ ਆਪਾਂ ਚੁੱਲ੍ਹੇ ਤੇ ਰੱਖਿਆ ਹੈਗਾ। ਗਾਜਰਾਂ ਛਿੱਲਣ ਤੋਂ ਪਹਿਲਾਂ ਹੀ ਮੈਂ ਜਿਹੜਾ ਦੁੱਧ ਚੁੱਲ੍ਹੇ ਤੇ ਰੱਖ ਦਿੱਤਾ ਸੀ, ਤੇ ਜਦ ਤੱਕ ਮੈਂ ਕਿਹਾ ਗਾਜਰਾਂ ਦੀ ਸੀਟੀ ਵੱਜਣੀ ਆ ਤਾਂ ਇਹ ਆਪਣਾ ਖੋਆ ਵੀ ਜਦ ਤੱਕ ਤਿਆਰ ਹੋ ਜਾਣਾ। ਚੁੱਲ੍ਹੇ ਤੇ ਮੈਂ ਇਸ ਲਈ ਰੱਖਿਆ ਕਿਉਂਕਿ ਗੈਸ ਨਾਲੋਂ ਜ਼ਿਆਦਾ ਮੈਨੂੰ ਲੱਗਦਾ ਵੀ ਚੁੱਲ੍ਹੇ ਤੇ ਜਿਹੜਾ ਕੰਮ ਆ ਉਹ ਜਲਦੀ ਹੋ ਜਾਂਦਾ ਆ, ਤੇ ਅਸੀਂ ਆਪਣੇ ਹਿਸਾਬ ਦੇ ਨਾਲ ਜਿਹੜੀ ਅੱਗ ਆ ਉਹ ਵੱਧ ਘੱਟ ਕਰ ਸਕਦੇ ਹਾਂ ਚੁੱਲ੍ਹੇ ਤੇ। ਜੇ ਆਪਾਂ ਤੇਜ਼ ਥੋੜ੍ਹੀ ਹਾਈ ਫਲੇਮ ਵੀ ਰੱਖੀਏ ਚੁੱਲ੍ਹੇ ਤੇ, ਅੱਗ ਤੇਜ਼ ਰੱਖੀਏ, ਤਾਂ ਫਿਰ ਮਿੰਟੋ ਮਿੰਟ ਜਿਹੜੀ ਚੀਜ਼ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਤੇ ਚਲੋ ਹੁਣ ਦੇਖਦੇ ਹਾਂ ਵੀ ਕਦੋਂ ਕੁ ਤੱਕ ਇਹ ਹੁੰਦਾ ਤਿਆਰ, ਤੇ ਆਪਣੀ ਵੇਟ ਆ ਹੁਣ ਸਿਰਫ ਗਾਜਰਾਂ ਦੀ ਸੀਟੀ ਵੱਜਣ ਨੂੰ। ਹਾਂਜੀ, ਤੁਸੀਂ ਦੇਖ ਸਕਦੇ ਆ ਕਿ ਇੱਥੇ ਹੁਣ ਗਾਜਰਾਂ ਆਪਣੀਆਂ ਪੂਰੀ ਤਰ੍ਹਾਂ ਹੋ ਗਈਆਂ ਆ ਨਰਮ, ਤੇ ਆਪਾਂ ਇਹਨੂੰ ਹੁਣ ਬਾਹਰ ਕੱਢਾਂਗੇ ਇੱਕ ਥਾਲ ਦੇ ਵਿੱਚ। ਇੱਥੇ ਆਪਾਂ ਇੱਕ ਥਾਲ ਲੈ ਲੈਣਾ, ਇੱਕ ਇੱਕ ਕਰਕੇ ਆਪਾਂ ਗਾਜਰਾਂ ਨੂੰ ਹੁਣ ਬਾਹਰ ਕੱਢ ਲਾਂਗੇ। ਸਾਰੀਆਂ ਗਾਜਰਾਂ ਆਪਾਂ ਇੱਕ ਥਾਲ ਦੇ ਵਿੱਚ ਕੱਢ ਲਈਆਂ ਤੇ ਇਹਨਾਂ ਗਾਜਰਾਂ ਨੂੰ ਤੁਸੀਂ ਮੈਸ਼ ਕਰਨ ਵਾਲੇ ਨਾਲ ਜਾਂ ਘੋਟਣੇ ਦੇ ਨਾਲ ਜਾਂ ਇੱਕ ਸਾਗ ਘੋਟਣੀ ਹੁੰਦੀ, ਕਿਸੇ ਵੀ ਭਾਰੀ ਚੀਜ਼ ਦੇ ਨਾਲ ਇਹ ਗਾਜਰਾਂ ਨੂੰ ਤੁਸੀਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਤਾਂ ਦੇਖੋ ਕਿੰਨਾ ਸੌਖਾ ਤਰੀਕਾ ਹੈ। ਜਿਨ੍ਹਾਂ ਨੂੰ ਮੇਰੇ ਵਾਂਗੂ ਕੱਦੂਕਸ ਕਰਨੇ ਦੀ ਘੋਲ ਆ ਵੀ ਗਾਜਰਾਂ ਪਹਿਲਾਂ ਪਚਰਨੀਆਂ ਪੈਂਦੀਆਂ, ਕੱਦੂਕਸ ਕਰਨੀਆਂ ਪੈਂਦੀਆਂ ਆ, ਤੇ ਉਹ ਇਹ ਬਹੁਤ ਸੌਖਾ ਤਰੀਕਾ। ਪਹਿਲਾਂ ਗਾਜਰਾਂ ਨੂੰ ਸਟੀਮ ਕਰ ਲਓ ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਓ। ਤੇ ਬਹੁਤ ਹੀ ਸੌਖਾ ਤਰੀਕਾ ਤੇ ਛੇਤੀ ਬਣਨ ਵਾਲੀ ਰੈਸਿਪੀ ਆ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਪਾਂ ਇਹਨਾਂ ਨੂੰ ਸਾਰੀਆਂ ਗਾਜਰਾਂ ਨੂੰ ਹੁਣ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਆ।
ਹਾਂਜੀ, ਜਿਹੜਾ ਆਪਾਂ ਦੁੱਧ ਰੱਖਿਆ ਹੋਇਆ ਹੈ ਚੁੱਲ੍ਹੇ 'ਤੇ ਖੋਆ ਬਣਨ ਲਈ, ਅਤੇ ਆਪਾਂ ਉਹਨੂੰ ਪੂਰੀ ਤਰ੍ਹਾਂ ਪਕਾਉਣਾ ਨਹੀਂ, ਖੋਆ ਨਹੀਂ ਉਹਦਾ ਬਣਾਉਣਾ, ਇਹਨੂੰ ਥੋੜ੍ਹਾ ਜਿਹਾ ਪਤਲਾ ਹੀ ਰੱਖਣਾ, ਕਿਉਂਕਿ ਇਹਦੇ ਵਿੱਚ ਹੁਣ ਆਪਾਂ ਪਹਿਲਾਂ ਗਾਜਰਾਂ ਮੈਂ ਐਡ ਕਰਾਂਗੇ ਅਤੇ ਜਿਹੜੀਆਂ ਆਪਾਂ ਮੈਸ਼ ਕੀਤੀਆਂ ਹੋਈਆਂ ਗਾਜਰਾਂ ਸਾਰੀਆਂ ਵਿੱਚ ਪਾ ਦਾਂਗੇ ਅਤੇ ਇਹਨੂੰ ਆਪਾਂ ਫਿਰ ਦਸ ਮਿੰਟ ਹੋਰ ਪਕਾਉਣਾ ਆ, ਅਤੇ ਜਿਹੜਾ ਖੋਏ ਦਾ ਅਸਰ ਆ ਅਤੇ ਗਾਜਰਾਂ ਦਾ ਅਸਰ ਆ ਇੱਕ ਦੂਜੇ 'ਚ ਮਿਕਸਰ 'ਚ ਹੋ ਜਾਵੇ ਦੋਨਾਂ ਦਾ, ਅਤੇ ਇਹਦੇ ਵਿੱਚ ਜਿਹੜਾ ਗਾਜਰਾਂ ਦਾ ਪਾਣੀ ਆ ਉਹ ਵੀ ਸੋਖ ਲਵੇ ਅਤੇ ਜਿਹੜਾ ਖੋਆ ਆ ਉਹ ਵੀ ਚੰਗੀ ਤਰ੍ਹਾਂ ਗਾਜਰਾਂ ਦੇ ਵਿੱਚ ਰਚ ਜਾਵੇ ਅਤੇ ਗਾਜਰਾਂ ਦਾ ਆਪਣਾ ਜਿਹੜਾ ਕਲਰ ਆ ਉਹ ਵੀ ਆ ਜਾਵੇ। ਅਤੇ ਇਹਨੂੰ ਤੁਸੀਂ ਗਾਜਰਾਂ ਨੂੰ ਖੋਏ ਦੇ ਵਿੱਚ ਐਡ ਕਰਕੇ ਅਤੇ ਚੰਗੀ ਤਰ੍ਹਾਂ ਦਸ ਮਿੰਟ ਪਕਾਉਣਾ ਆ, ਜਿੰਨਾ ਚਿਰ ਇਹ ਹਾਰਡ ਨਹੀਂ ਹੋ ਜਾਂਦਾ। ਅਤੇ ਨਾਲ ਹੀ ਇੱਥੇ ਮੈਂ ਦੇਸੀ ਘਿਓ ਦੀ ਇੱਕ ਕੜਛੀ ਇਹਦੇ 'ਚ ਪਾਵਾਂਗੀ ਅਤੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਆ ਵਿੱਚ, ਤਾਂ ਜੋ ਜਿਹੜਾ ਦੇਸੀ ਘਿਓ ਆ ਉਹ ਵੀ ਚੰਗੀ ਤਰ੍ਹਾਂ ਰਚ ਜਾਵੇ। ਅਤੇ ਇੱਥੇ ਨਾਲ ਹੀ ਮੈਂ ਪਾਉਂਗੀ ਸੌਗੀਆਂ, ਅਤੇ ਸੌਗੀਆਂ ਨੂੰ ਚੰਗੀ ਤਰ੍ਹਾਂ ਮੈਂ ਧੋ ਲਿਆ ਆ, ਅਤੇ ਤੁਸੀਂ ਜੋ ਵੀ ਡਰਾਈ ਫਰੂਟ ਇਹ ਵਿੱਚ ਪਾਉਣਾ ਚਾਹੋ ਅਤੇ ਉਹ ਜਦੋਂ ਵੀ ਘਿਓ ਪਾਉਣਾ ਆ ਤਾਂ ਉਹਦੇ ਨਾਲ ਹੀ ਸਾਰਾ ਤੁਸੀਂ ਪਾ ਦੇਣਾ ਆ। ਹੁਣ ਮੈਂ ਪਾਵਾਂਗੀ ਥੋੜ੍ਹੇ ਜਿਹੇ ਡਰਾਈ ਫਰੂਟ, ਕਾਜੂ, ਬਦਾਮ, ਜੋ ਮੈਂ ਚੰਗੀ ਤਰ੍ਹਾਂ ਕੁੱਟ ਲਏ ਸੀਗੇ, ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰਾਂਗੇ ਤਾਂ ਇਹਨੂੰ ਨਾਲ ਹੀ ਪਕਾਵਾਂਗੇ। ਜਦੋਂ ਤੁਹਾਨੂੰ ਲੱਗੇ ਕਿ ਗਾਜਰਾਂ ਆਪਣਾ ਰੰਗ ਛੱਡ ਰਹੀਆਂ ਆ ਅਤੇ ਜਿਹੜਾ ਦੁੱਧ ਹੈ ਉਹ ਵੀ ਸੋਖ ਹੋ ਰਿਹਾ, ਯਾਨੀ ਕਿ ਗਾੜ੍ਹਾ ਹੋ ਰਿਹਾ ਹੈ ਗਜਰੇਲਾ, ਤਾਂ ਫਿਰ ਤੁਸੀਂ ਵਿੱਚ ਮਿੱਠਾ ਐਡ ਕਰ ਦਿਓ। ਮੈਂ ਪਾਈ ਇੱਥੇ ਥੋੜ੍ਹੀ ਜਿਹੀ ਖੰਡ, ਅਤੇ ਖੰਡ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਆ, ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਆ ਉਸ ਹਿਸਾਬ ਨਾਲ ਤੁਸੀਂ ਆਪਣੇ ਮਿੱਠਾ ਪਾ ਸਕਦੇ ਆ। ਤੁਸੀਂ ਦੇਖ ਸਕਦੇ ਆ ਕਿ ਇਹਦਾ ਗਜਰੇਲੇ ਦਾ ਕਲਰ ਜਿਹੜਾ ਉਹ ਚੇਂਜ ਹੋਣਾ ਸ਼ੁਰੂ ਹੋ ਗਿਆ ਅਤੇ ਦੁੱਧ ਵੀ ਜਿਹੜਾ ਚੰਗੀ ਤਰ੍ਹਾਂ ਸੋਖ ਹੋ ਚੁੱਕਾ ਆ। ਅਤੇ ਤੁਸੀਂ ਲਗਾਤਾਰ ਇਹਦੇ ਵਿੱਚ ਕੜਛੀ ਹਿਲਾਉਂਦੇ ਜਾਣਾ ਆ ਤਾਂ ਜੋ ਥੱਲੇ ਨਾ ਲੱਗ ਜੇ, ਕਿਉਂਕਿ ਜਦੋਂ ਜਦੋਂ ਇਹ ਗਾੜ੍ਹਾ ਹੁੰਦਾ ਜਾਣਾ ਇਹ ਥੱਲੇ ਲੱਗਣਾ ਵੀ ਸ਼ੁਰੂ ਹੋ ਜਾਂਦਾ ਹੈ, ਅਤੇ ਤੁਸੀਂ ਇਹਦੇ ਵਿੱਚ ਲਗਾਤਾਰ ਜਿਹੜੀ ਕੜਛੀ ਆ ਚਲਾਉਂਦੇ ਰਹਿਣਾ ਆ। ਹਾਂਜੀ, ਤੁਸੀਂ ਦੇਖ ਸਕਦੇ ਆ ਕਿ ਆਪਣੀ ਗਾਜਰਾਂ ਦਾ ਕਲਰ ਕਿੰਨਾ ਸੋਹਣਾ ਆ ਗਿਆ ਤੇ ਜਿਹੜਾ ਦੁੱਧ ਹੀ ਵਿੱਚ ਤੇ ਪਾਣੀ ਸੀਗਾ ਗਾਜਰਾਂ ਦਾ ਉਹ ਚੰਗੀ ਤਰ੍ਹਾਂ ਸੋਸ ਹੋ ਗਿਆ ਆ। ਤੇ ਦੇਖੋ, ਮੈਂ ਤੁਹਾਨੂੰ ਕਲੋਜ਼ ਕਰਕੇ ਦਿਖਾਉਣੀ ਆ ਗਾਜਰਾਂ ਦਾ ਰੰਗ। ਬਿਲਕੁਲ ਕਿੰਨੇ ਸੌਖੇ ਤਰੀਕੇ ਨਾਲ ਆਪਣਾ ਜਿਹੜਾ ਗਜਰੇਲਾ ਆ ਉਹ ਬਣ ਕੇ ਤਿਆਰ ਹੋ ਗਿਆ ਆ ਇੱਕ ਘੰਟੇ ਦੇ ਵਿੱਚ ਵਿੱਚ। ਲਓ ਜੀ, gajar ka halwa ਗਜਰੇਲਾ ਹੋ ਗਿਆ ਤਿਆਰ। ਆਪਾਂ ਇਹਨੂੰ ਪਾਵਾਂਗੇ ਇੱਕ ਕੌਲੀ ਦੇ ਵਿੱਚ। ਓਹੋ, ਲਓ ਜੀ, ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਆ।
ਪਛਾਣੈ, ਗੁਰਮੁਖ ਤਾਰੇ ਪਾਰ ਉਤਾਰੇ, ਨਾਨਕ ਗੁਰਮੁਖ ਸ਼ਬਦ ਨਿਸਤਾਰੇ।
ਬਿਲਕੁਲ ਨਹੀਂ ਪਤਾ ਲੱਗਦਾ ਹੈਗਾ ਕਿ ਇਹ ਆਪਾਂ ਜਿਹੜੀਆਂ ਗਾਜਰਾਂ ਆ ਕੱਦੂਕਸ ਕੀਤੀਆਂ ਹੋਈਆਂ ਆ, ਕਿ ਇਹਨੂੰ ਉਬਾਲ ਕੇ ਪਹਿਲਾਂ ਹੀ ਇੱਦਾਂ ਸਟੀਮ ਕਰਕੇ ਗਾਜਰਾਂ ਨੂੰ ਤੇ ਫੇਰ ਗਜਰੇਲਾ ਬਣਾਇਆ ਹੋਇਆ ਆ। ਤੁਸੀਂ ਵੀ ਇਹ ਸੌਖਾ ਤਰੀਕਾ ਅਪਣਾਓ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਗਜਰੇਲਾ ਬਣਾ ਕੇ ਖਾਓ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you. Tasty Simi ਸਹੀ ਆ?
ਹਾਂਜੀ।
ਫੇਰ ਠੀਕ ਆ। ਸਾਰਿਆਂ ਨੂੰ ਦੱਸ ਦਿਓ ਵੀ ਹੁਣ ਇੱਦਾਂ ਬਣਾ ਕੇ ਟਰਾਈ ਕਰਕੇ ਦੇਖਿਓ।
ਸੱਚੀ ਸਵਾਦ ਆ ਵੈਸੇ, ਬਣਾ ਕੇ ਦੇਖਿਓ।
ਅੱਛਾ ਅੱਛਾ ਜੀ।